ਲੈ ਦਿਨ ਛਿਪ ਗਿਆ ਨਾਦਰ ਸਿਆਂ, ਸਰਦਾਰ ਵੀ ਬਹਿ ਗਿਆ ਆ ਕੇ ਮੋਟਰ ਤੇ। ਆਹ ਸਾਲਾ ਜੜਵੈੜ ਬੰਗਲਾ ਬਣਿਆ ਫਿਰਦਾ ਅੱਜ ਤਾਂ। ਇਹ ਲਵਾਊ ਘੁੱਟ ਲਾ ਲਾਂਗੇ, ਖਾਲ ਤਾਂ ਬਥੇਰੇ ਕੱਢ ਤੇ, ਕੱਲ ਨੂੰ ਪੁੱਛ ਲਾਂਗੇ ਵੀ ਦਿਹਾੜੀ ਲਵਾਉਣੀ ਆ, ਬਚਾਲ ਦਾ ਖਾੜ ਰਹਿੰਦਾ ਕੱਢ ਦੂੰ। ਹੂੰ ਪਤਾ ਕੰਮ ਹੀ ਕਰਨਾ, ਦਿਹਾੜੀ ਲੈਣੀ ਆ। ਹੁਣ ਤਾਂ ਬੰਦਾ ਤਾਂ ਖੈਰ ਚੰਗਾ ਏ, ਬੰਦਾ ਤਾਂ ਚੰਗਾ ਤੇ ਆਪਾਂ ਕਾਹਨੂੰ ਮਾੜਾ ਕਹਿਣਾ। ਆਪਣਾ ਤਾਂ ਦੁਪਹਿਰਾ ਹੁੰਦਾ, ਅੱਜ ਲੱਗੀ ਦਿਹਾੜੀ ਕੱਲ ਦੀ ਹੋਰ ਲਾ ਦਾਂਗੇ, ਇਹਦੇ ਖਾਲਾਂ ਖਾਲਟਿਆਂ ਦਾ ਨਮੇੜ ਦਾਂਗੇ। ਚਾਰ ਦਿਨਾਂ ਨੂੰ ਪਾਣੀ ਲੱਗਣ ਵਾਲਾ ਹੋ ਜਾਊਗਾ, ਹੂ ਤਾਂ ਲਾ ਜਾਂਗੇ ਪਾਣੀ, ਪਤਾ ਨਹੀਂ ਵੀ ਆਪਾਂ। ਹਾਏ ਹਾਏ ਵੀ ਦੱਸ ਸਹੁਰੇ ਮੇਰੇ ਦੇ ਕਰਮ ਨਾ ਕੀ ਹੋ ਜੂ, ਉੱਥੇ ਤੱਕ ਰੱਖ ਲਾ, ਸੁਣ ਵੀ ਨਾ ਜਾਵੇ ਜੜਵੈੜ ਨੂੰ ਔਖਾ ਔਖਾ ਜਾ। ਕੋਤਰੀ ਖਰਾਬ ਧਰੀ ਬੈਠਾ ਓਏ, ਬੜੇ ਹੋਏ ਆ ਤੜਕੇ ਦੇ ਤਾਂ ਮੱਥਾ ਮਾਰੀ ਜਾਂਦੇ ਆ।
ਉਹ ਆਉਂਦਾ ਮੇਰਾ ਸਾਲਾ, ਕੰਮ ਤਾਂ ਵਧੀਆ ਕਰਦਾ ਗਾ। ਚਲਾ ਖਾਲ ਜਾ ਵੀ ਕੱਲ ਦੀ ਦਿਹਾੜੀ ਹੋਰ ਲਵਾ ਲੈਣਾ, ਕਢਾਈ ਦਿੰਦੇ ਆ, ਵੜਿਆ ਲੈਣੇ, ਨਾਲੇ ਪਿੱਗ ਲਵਾ ਦਿੰਦੇ ਆ।
ਹੋਰ ਜੀ ਸਰਦਾਰ ਜੀ, ਤੜਕੇ ਦੇ ਬਰਾਜੇ ਨਹੀਂ ਆ ਗਏ?
ਹੋਰ ਹੋਰ ਬਰਾਲੇ ਗਿਆ ਵਾਹੀ ਯਾਰ ਮੈਂ।
ਅੱਛਾ।
ਹਾਂ।
ਹੋਰ?
ਠੀਕ ਆ। ਪੈਗ ਪੈਗ ਲਾ ਲਾ।
ਮੈਂ ਆਖਿਆ ਤੜਕੇ ਦਾ ਗੇੜੇ ਨਹੀਂ ਮਾਰਿਆ। ਉਹ ਬਾ ਓਏ ਸਰਦਾਰਾ, ਚੜ੍ਹਦੀ ਕਲਾ 'ਚ ਹੀ ਰਹੇਗਾ ਤੂੰ ਤਾਂ, ਬਾਹਲੀ ਸੇਵਾ ਕਰਦਾ ਮੇਰੇ ਵਰਗੇ ਬੰਦਿਆਂ ਦੀ। ਹੈਂ ਏ ਬਾਬਾ ਗੁਜਰ ਕੁੰਡੀ।
ਲਾ ਲਾ, ਠੰਡ ਆ ਗਈ।
ਹੋਰ ਫਿਰ?
ਠੀਕ ਆ।
ਮਹਿੰਗੀ ਲਈ ਫਿਰਦਾ ਮੈਂ ਤਾਂ ਦੇਖਿਆ, ਸਿੰਘ ਜੇ ਕੀ ਛਾਪੇ ਪਏ ਨੇ ਤੇ
ਸਿੰਘ ਜੇ ਤਾਂ ਇਹ ਐਂ ਛਾਪੇ ਪਏ ਆ, ਉਹ ਠੇਕੇ ਵਾਲੇ ਛਾਪ ਕੇ ਭੇਜਦੇ ਆ।
ਕਿੰਨੇ ਕੁ ਦੀ ਆਪਣਾ ਇਹ?
ਹੋਊਗੀ ਚਾਰ ਪੰਜ ਸੌ ਦੀ।
ਅੱਛਾ, ਮਹਿੰਗੀ ਆ ਫੇਰ ਤਾਂ।
ਹੂੰ।
ਹੈ ਜਦੋਂ ਪਾਣੀ ਪੂਣੀ ਲਾਉਣਾ ਹੋਇਆ ਮੈਨੂੰ ਦੱਸ ਦੀ, ਪਰ ਹੱਥ ਨੇ ਜ਼ਰੂਰ ਗੇੜਾ ਮਾਰ ਲਿਆ ਕਰੀ ਜਿਵੇਂ ਅੱਜ ਮਾਰਿਆ।
ਕੋਈ ਨਾ ਕੋਈ ਨਾ। ਮਹਿੰਗੀ ਦੀ ਛੱਡ ਤੇ ਗੱਲ ਕਰ, ਜ਼ਮੀਨ ਹੀ ਥੋੜੀ ਆ, ਜੇ ਕਿਤੇ ਹੋ ਸੈਲਰ ਤੋਂ ਲੈ ਕੇ ਨਾ ਇੱਧਰਲੇ ਸੈਲਰ ਤੱਕ ਹੁੰਦੀ ਫੇਰ ਫੇਰ ਤਾਂ ਨਜ਼ਾਰਾ ਹੀ ਆ ਜਾਂਦਾ।
ਅੱਛਾ, ਆਉਂਦੇ ਦੇਖੋ ਨਜ਼ਾਰਾ ਤਾਂ ਫਿਰ ਆ ਜਾਂਦਾ ਸਰਦਾਰਾ। ਹੈ ਫਿਰ ਇੱਕ ਸਾਲ ਕੀਲਾ ਚੱਕਦਾ ਕਰਦੇ, ਏਦੂ ਮਹਿੰਗੀ ਪੀਆ ਕਰਦੇ, ਹੁਣ ਨੂੰ ਇੱਥੇ ਆ ਜਾਂਦੇ।
ਉਹ ਮੇਰਾ ਸਾਲਾ ਮੈਂ ਖਰੀਦਾਂ ਦੀ ਗੱਲ ਕਰਦਾ, ਤੂੰ ਵੇਚਣ ਦੀਆਂ ਕਰੀ ਜਾਂਦਾ।
No, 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 no. <laughs>